ਮੁੱਲ ਪੰਤਾਲੀ ਹਜ਼ਾਰ ਜੀ।
ਆਹ ਜਿਹੜੀ ਹਜ਼ਾਰ ਰੁਪਏ ਦੀ ਜਰਸੀ ਮਿਲੂਗੀ ਤੁਹਾਨੂੰ, ਦੁੱਧ ਦੇ ਦੂਗੀ ਪੰਦਰਾਂ ਕਿ ਇਹ ਤਾਂ ਹੈ।
ਬੌਲਾ ਹੀ ਹੈ ਜੀ, ਦੇਖੋ ਤੁਸੀਂ।
ਲੈ ਆ ਐਂ ਬਿਠਾ ਲਿਆ।
ਹਾਂ,
ਜਿਹੜੀ ਹੈਗੀ ਆ ਲੇਵੇ ਵਾਲੇ ਪਾਸੋਂ ਇਹ ਗਿਰ ਨਸਲ ਦੀ ਗਾਂ ਮਿੱਤਰੋ ਬਹੁਤ ਸੋਹਣੀ ਆ।
ਜਿੱਥੋਂ ਦੀ ਮਰਜ਼ੀ ਹੱਥ ਲਾ ਲਓ ਜੀ, ਅਸੀਂ ਕੋਈ ਐ ਨਹੀਂ ਮੰਨ ਲਓ ਵੀ ਇੱਥੋਂ ਦੀ ਲਾਉਣਾ ਆਪਾਂ, ਐ ਠੰਡੀ ਸੀ।
ਠੀਕ ਹੈ, ਹਾਂ ਹੈਂ, ਹੁੱਕਾਂ ਨਹੀਂ ਪਾਈਆਂ ਇਹ।
ਹੁੱਕਾਂ ਦੀ ਲੋੜ ਹੀ ਨਹੀਂ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਪਹੁੰਚੇ ਹੋਏ ਸੀਗੇ ਬਾਈ ਗੁਰਪ੍ਰੀਤ ਕੋਲੇ। ਬਾਈ ਗੁਰਪ੍ਰੀਤ ਕੋਲੇ ਨਾ ਅੱਜ ਆਪਾਂ ਤੁਹਾਨੂੰ ਤਿੰਨ ਗਾਵਾਂ ਦਿਖਾਵਾਂਗੇ। ਇੱਕ ਤਾਂ ਜਿਹੜੀ ਸਕਰੀਨ ਉੱਤੇ ਦਿਖਾਈ ਦੇਈ ਜਾਂਦੀ ਨਾ ਮਿੱਤਰੋ ਗਿਰ ਨਸਲ ਦੀ ਗਾਂ, ਇੱਕ ਸੂਈ ਸਵਾਈ ਨਾ ਆ ਗਈ ਜਰਸੀ, ਆ ਵੀ ਗਾਂ ਨਾ ਮਿੱਤਰੋ ਜਿਹੜੀ ਹੈਗੀ ਹੈ ਬਹੁਤ ਜ਼ਿਆਦਾ ਸੋਹਣੀ ਸੁਨੱਖੀ ਹੈ। ਤੇ ਇੱਕ ਦਿਖਾਵਾਂਗੇ ਆਪਾਂ ਤੁਹਾਨੂੰ ਇਧਰਲੇ ਪਾਸੇ ਐਚ ਐਫ ਨਸਲ ਦੀ ਨਾ ਹੈ ਤਾਂ ਮਿੱਤਰੋ ਸਿੰਗ ਥੋੜੇ ਥੋੜੇ ਝੁੰਗੀ ਗਾਂ ਕਹਿ ਸਕਦੇ ਆ ਆਪਾਂ। ਇਹ ਆ ਗਈ ਤੋਕੜ ਗੱਭਣ ਗਾਂ। ਆਜੋ ਆਪਾਂ ਬਾਈ ਨਾਲ ਗੱਲਬਾਤ ਕਰਵਾਈਏ ਤੇ ਇਹਨਾਂ ਤਿੰਨਾਂ ਪਸ਼ੂਆਂ ਦੀ ਜਾਣਕਾਰੀ ਲੱਗੇ, ਬਾਕੀ ਬਾਈ ਨੂੰ ਦੇਈਏ ਆਪਾਂ ਇਧਰਲੇ ਪਾਸੇ ਨਵੇਂ ਸ਼ੈੱਡ ਦੀਆਂ ਵਧਾਈਆਂ। ਆਓ ਕਰਾਂਗੇ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਆਪਦਾ ਨਾਮ ਦੱਸੋਗੇ?
ਨਾਮ ਗੁਰਪ੍ਰੀਤ ਜੀ, ਪਿੰਡ ਅਮਰਗੜ੍ਹ ਤੇ ਚਲਬੁੱਟੀ।
ਚਲੋ ਬੂਟੀ ਹਨਾ।
ਹਾਂਜੀ, ਪੁਰਾਣਾ ਮੰਨ ਲਓ ਨਾਂ ਸੀ ਚਲਬੁੱਟੀ, ਤੇ ਗੋਨਿਆਣਾ ਮੰਡੀ ਦੇ ਕੋਲੇ ਰਹਿ ਜਾਂਦਾ, ਬਠਿੰਡੇ ਤੋਂ ਦਸ ਬਾਰਾਂ ਕਿਲੋਮੀਟਰ ਪੈਂਦਾ ਜੀ।
ਅੱਛਾ ਠੀਕ ਹੈ। ਤੇ ਗੋਨਿਆਣਾ ਮੈਨੂੰ ਐਂ ਲੱਗਦਾ ਇੱਥੋਂ ਤਿੰਨ ਕੁ ਕਿਲੋਮੀਟਰ ਕਿ ਦੋ ਹਨਾ, ਬਸ ਦੋ ਕੁ ਰੱਖ ਲਓ।
ਡੇਢ ਕੁ ਕਿਲੋਮੀਟਰ ਹੋ, ਡੇਢ ਦੋ ਰੱਖ ਲਓ। ਹਾਂਜੀ ਹਾਂਜੀ
ਅੱਛਾ ਗੁਰਪ੍ਰੀਤ, ਹੁਣ ਜਿਹੜਾ ਵਿਕਰੀ ਵਾਲਾ ਕੰਮ ਆ ਗਿਆ ਆਪਣਾ, ਪਹਿਲਾਂ ਆਪਾਂ ਉਧਰੋਂ ਵੀਡੀਓ ਬਣਾਉਂਦੇ ਹੁੰਦੇ ਸੀ।
ਹਾਂਜੀ। ਉਧਰ ਆਪਾਂ ਮੰਨ ਲਓ ਕਰਤੇ ਜੀ ਦੁੱਧ ਵਾਲੇ ਪਸ਼ੂ ਇਕੱਲੇ।
ਅੱਛਾ, ਤੇ ਹੁਣ?
ਹਾਂਜੀ, ਹੁਣ ਆਪਾਂ ਵਿਕਰੀ ਵਾਲੇ ਮੰਨ ਲਓ ਵੀ ਆਪਣਾ ਖੇਤ ਘਰ ਸੀਗਾ, ਇੱਥੇ ਲਿਆਂਦੇ ਆਪਾਂ।
ਅੱਛਾ ਠੀਕ ਹੈ, ਉੱਥੇ ਫਿਰ ਲੋਟ ਨਹੀਂ ਆਉਂਦੇ ਸੀਗੇ।
ਉੱਥੇ ਲੋਟ ਨਹੀਂ ਆਉਂਦੇ ਸੀ, ਉੱਥੇ ਆਪਣੀਆਂ ਵੱਡੀਆਂ ਗਾਂਆਂ ਸੀਗੀਆਂ ਜੀ।
ਅੱਛਾ ਚੱਲ ਇਹ ਵੀ ਲੋਟ ਇੱਕ ਪਾਸੇ ਕਰ ਲਿਆ, ਚੱਲ ਕੋਈ ਗੱਲ ਨਹੀਂ।
ਹਾਂਜੀ, ਇੱਕ ਪਾਸੇ ਕਰ ਲਿਆ ਜੀ।
ਤੇ ਨਵੇਂ ਸ਼ੈੱਡ ਦੀਆਂ ਮੈਂ ਦਿਖਾ ਦਾਂ ਮਾੜਾ ਜਿਹਾ ਝਲਕ। ਇਹ ਆਹ ਦੇਖ ਲਓ ਤੁਸੀਂ, ਇਹ ਜਿਹੜਾ ਬਾਈ ਨੇ ਪਾਇਆ ਨਾ ਇੱਕ ਸਾਈਡ ਦੇ ਉੱਤੇ ਪਾਇਆ, ਇਹ ਖੇਤਾਂ 'ਚ ਬਾਈ ਦਾ ਘਰ ਹੈਗਾ ਹਨਾ ਬਾਹਰ ਬਾਹਰ।
ਹਾਂਜੀ ਹਾਂਜੀ, ਦਿਖਾ ਦਿਓ ਜੀ।
ਤੇ ਇਧਰਲੇ ਪਾਸੇ ਇਹ ਘਰ ਪਹਿਲਾਂ ਪਾਇਆ ਹੋਇਆ ਸੀ ਇੱਧਰ।
ਹਾਂਜੀ, ਪਹਿਲਾਂ ਘਰ ਪਾਇਆ ਹੋਇਆ ਸੀਗਾ, ਵੱਡੇ ਦੀ ਰਿਹਾਇਸ਼ ਹੈ ਜੀ।
ਅੱਛਾ ਠੀਕ ਹੈ, ਦੋ ਭਰਾ ਆ ਗਏ।
ਹਾਂਜੀ
ਅੱਛਾ ਗੁਰਪ੍ਰੀਤ, ਹੁਣ ਆਪਾਂ ਮੰਨ ਕੇ ਚੱਲੀਏ ਤੇਰੇ ਕੋਲ ਅਜੇ ਤਿੰਨ ਪਸ਼ੂ ਆ, ਠੀਕ ਹੈ, ਤਿੰਨਾਂ ਦੀ ਜਾਣਕਾਰੀ ਦੇ ਦੇ ਇੱਕ ਤਾਂ ਸਾਨੂੰ, ਠੀਕ ਹੈ।
ਹਾਂਜੀ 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 ਹਾਂਜੀ
ਤੇ ਇੱਕ ਮੈਨੂੰ ਜਾਣਕਾਰੀ ਇਹ ਦੇ ਦੇ ਜਿਹੜਾ ਤੂੰ ਸ਼ੈੱਡ ਪਾਇਆ ਤੇ ਇਹ ਯਾਰ ਇਕੱਲੇ ਗਾਡਰ ਹੀ ਖੜਾ ਰੱਖੇ ਹੈਗੇ ਹੈਂ, ਹੁੱਕਾਂ ਨਹੀਂ ਪਾਈਆਂ ਇਹ
ਹਾਂਜੀ। ਹੁੱਕਾਂ ਦੀ ਲੋੜ ਹੀ ਨਹੀਂ ਜੀ, ਹੁੱਕਾਂ ਦੀ ਲੋੜ ਹੀ ਨਹੀਂ ਜੀ।
ਹੈਂ। ਅੱਛਾ
ਇਹਦੇ ਉੱਤੇ ਆਪਾਂ ਮੰਨ ਲਓ ਕਾਗਜ਼ ਪਾ ਕੇ ਜੀ ਮਿੱਟੀ ਪਾਤੀ ਉੱਤੇ, ਮਿੱਟੀ ਲਾਤੀ ਮੰਨ ਲਓ, ਨਾਲੇ ਤਾਂ ਇਹਦੇ ਨਾਲ ਠੰਡਾ ਰਹੂਗਾ।
ਹਾਂ ਠੀਕ ਹੈ। ਅੱਛਾ ਅੱਛਾ
ਹੁਣ ਤੁਸੀਂ ਅੰਦਰ ਹੋ ਕੇ ਦੇਖ ਲਿਓ, ਤੁਹਾਨੂੰ ਐ ਨਹੀਂ ਮਹਿਸੂਸ ਹੋਣਾ ਵੀ ਅਸੀਂ ਮੰਨ ਲਓ ਵੀ ਲਾਈਟਰ ਲੱਗਿਆ ਕਿ ਮੰਨ ਲਓ ਵੀ ਚਾਦਰਾਂ ਥੱਲੇ ਖੜ੍ਹੇ ਹਾਂ।
ਅੱਛਾ, ਠੰਡੀ ਆ ਗਈ ਉੱਤੇ, ਮਤਲਬ ਰਦਾ ਲਾਤਾ ਪਾਸੇ ਤੇ, ਤੇ ਪੰਤਾਲਾ ਲੱਗ ਜੋ,
ਜਮਾਂ ਠੰਡੀ ਆ ਜਮਾਂ। ਹਾਂਜੀ, ਉੱਤੇ ਰਦਾ ਲਾਤਾ ਜੀ, ਪੰਤਾਲਾ ਲੱਗ ਗਈ, ਤਿੰਨ ਇੰਚੀ ਮਿੱਟੀ ਪਾਤੀ।
ਤਿੰਨ ਇੰਚੀ ਮਿੱਟੀ ਪਾਤੀ ਤੇ ਹਾਂ ਠੀਕ ਹੈ, ਤਾਂ ਹੀ
ਹਾਂਜੀ, ਤਾਂ ਹੀ ਗਾਡਰ ਪਾਇਆ ਜੀ, ਕੰਮ ਪੱਕਾ ਕਰਿਆ ਹੋਇਆ। ਹਜੇ ਮੈਂ ਹਾਂ ਹਜੇ ਮੈਂ ਪਲਾਸਟਰ ਪਲੂਸਟਰ ਕਰਨਾ ਰਹਿੰਦਾ ਜੀ।
ਚਲੋ ਹੋ ਜਾਊਗਾ।
ਹਾਂਜੀ
ਠੀਕ ਹੈ। ਅੱਛਾ ਗੁਰਪ੍ਰੀਤ, ਜਿਵੇਂ ਆਪਣੀ ਕੋਲੇ ਗਿਰ ਨਸਲ ਦੀ ਗਾਂ ਆ ਗਈ ਪਹਿਲੇ ਨੰਬਰ ਤੇ ਹਨਾ, ਇਹ ਗਾਂ ਦੀ ਮੈਨੂੰ ਮਤਲਬ ਡਿਟੇਲ ਦੱਸ ਵੀ ਸੂਆ ਕਿੰਨਵਾਂ ਆ ਗਈ?
ਹਾਂਜੀ ਹਾਂਜੀ। ਇਹ ਦੂਜਾ ਸੂਆ ਸੂਗੀ ਜੀ।
ਦੂਜਾ ਸੂਆ, ਦਿਨ ਕਿੰਨੇ ਬਾਕੀ ਹੈ?
ਹਾਂਜੀ, ਦਿਨ ਪੰਜ ਕੁ ਲੈ ਜੂ ਜੀ।
ਪੰਜ ਚਾਰ ਦਿਨ, ਮਤਲਬ ਅੱਗਾ ਪਿੱਛਾ ਵੀ ਕਰ ਸਕਦੀ ਹੈ।
ਹਾਂਜੀ, ਪੰਜ ਚਾਰ ਦਿਨ ਲੈ ਜੂ, ਅੱਗਾ ਪਿੱਛਾ ਵੀ ਕਰ ਸਕਦੀ ਆ। ਬਾਕੀ ਤੂੰ ਠੰਡੀ ਸੀਲ ਆ ਜੀ, ਜਿੱਥੋਂ ਦੀ ਮਰਜ਼ੀ ਹੱਥ ਲਾ ਲਓ ਜੀ।
ਠੀਕ ਹੈ, ਦਿਖਾਈ ਹੱਥ ਲਾ ਕੇ।
ਅਸੀਂ ਕੋਈ ਐ ਨਹੀਂ ਮੰਨ ਲਓ ਵੀ ਇੱਥੋਂ ਦੀ ਲਾਉਣਾ ਆਪਾਂ, ਐ ਠੰਡੀ ਸੀਲ ਆ ਜੀ।
ਠੀਕ ਹੈ, ਹਾਂ,
ਆਪਾਂ ਦੇਖ ਰੇਖ ਨਹੀਂ ਲੈਂਦੇ ਆ ਜੀ।
ਅੱਛਾ, ਠੀਕ ਹੈ, ਜਮਾ ਓਕੇ ਹੋਈ ਪਈ ਹੈ।
ਅਸੀਂ ਓਕੇ ਆ ਜੀ, ਓਕੇ ਆ।
ਹੂੰ,
ਬਾਕੀ ਪੰਜ ਚਾਰ ਦਿਨ ਹੀ ਲਊਗੀ।
ਅੱਛਾ, ਇੱਧਰ ਕਰੀ ਲੇਵਾ। ਹਾਂ ਯਾਰ, ਲੇਵਾ ਹੀ ਬੜਾ ਬਣਾਇਆ ਇਹਨੇ ਤਾਂ। ਇੱਧਰ ਕਰੀ ਲੱਖੜ ਹੈ।
ਗਾਂ ਹੀ ਚੰਗੀ ਆ ਜੀ, ਗਾਂ ਚੰਗੀ ਆ। ਦੇਖੋ ਤੁਸੀਂ ਜਿੱਥੋਂ ਦੀ ਮਰਜ਼ੀ ਹੱਥ।
ਹਾਂ ਗੁਰਪ੍ਰੀਤ, ਕਿੰਨਾ ਦੁੱਧ ਪਾ ਦੂਗੀ?
ਦੁੱਧ ਅਠਾਰਾਂ ਉੱਨੀ ਕਿਲੋ ਖੁੱਲਾ ਦੁੱਧ ਪਾ ਦਿਓ ਜੀ।
ਅਠਾਰਾਂ ਉੱਨੀ ਕਿਲੋ ਠੰਡਾ, ਦੂਜਾ ਸੂਆ।
ਹਾਂਜੀ, ਠੰਡਾ ਦੁੱਧ ਪਾ ਦੂਗੀ। ਦੂਜਾ ਸੂਆ ਸੂਗੀ, ਖੋਲ ਦੇ।
ਖੋਲੀ ਫਿਰ ਆਪਾਂ ਕਰਾ ਤੋੜ ਕੇ ਦਿਖਾ ਦਈਏ। ਲੋ ਵੀ ਮਿੱਤਰੋ, ਇਹ ਵਹਿੜ ਜਿਹੜੀ ਹੈਗੀ ਦੂਜਾ ਸੂਆ ਤੇ ਰੋਗ ਰੋਗ ਦਾ ਥਾਨ ਲੱਗਿਆ ਹੋਇਆ। ਨੇੜੇ ਕਰਕੇ ਮੈਂ ਤੁਹਾਨੂੰ ਦਿਖਾ ਦਾਂ। ਗਿਰ ਨਸਲ ਦੀ ਗਾਂ ਆ ਗਈ, ਦੇਖ ਲਓ ਤੁਸੀਂ, ਮੂੰਹ ਵੀ ਚੈੱਕ ਕਰ ਲਓ।
ਹਾਂਜੀ,
ਹੁਣ ਲੇਵੇ ਦੀ ਬਣਾਵਟ ਜਿਹੜੀ ਹੈਗੀ ਆ, ਲੇਵੇ ਵਾਲੇ ਪਾਸੋਂ ਇਹ ਗਿਰ ਨਸਲ ਦੀ ਗਾਂ ਮਿੱਤਰੋ ਬਹੁਤ ਸੋਹਣੀ ਆ। ਬਾਈ ਦਾ ਅਠਾਰਾਂ ਉੱਨੀ ਕਿਲੋ ਦੁੱਧ ਕਹਿੰਦਾ। ਠੀਕ ਹੈ, ਅੱਛਾ ਇਹ ਆ ਦੇਖੋ ਵੀ ਹੁਣ ਇੱਥੋਂ ਤੁਸੀਂ ਤੁਰਦੀ ਚੈੱਕ ਕਰ ਲਓ।
ਖੁੱਲਾ ਪਾ ਦਿਓ ਜੀ ਅਠਾਰਾਂ ਉੱਨੀ ਕਿਲੋ।
ਇਹ ਬਹੁਤ ਸੋਹਣੇ ਆਰਡਰ ਕੁਆਲਿਟੀ ਦੀ ਆ, ਦਿਨ ਲੈ ਜੂਗੀ। ਬਾਕੀ ਦੁੱਧ ਜਿਹੜਾ ਹੈਗਾ ਮਿੱਤਰੋ, ਬਾਈ ਨੇ ਅਠਾਰਾਂ ਉੱਨੀ ਆਖਿਆ, ਕੋਈ ਪੰਦਰਾਂ ਮੰਨ ਲੇ। ਤੇ ਇਧਰ ਮੂੰਹ ਦੀ ਦਿਖਾਈ। ਠੀਕ ਹੈ, ਆਹ ਦੇਖ ਲਓ। ਅੱਛਾ ਗੁਰਪ੍ਰੀਤ, ਇਹਦਾ ਫਿਰ ਮੈਨੂੰ ਐਂ ਦੱਸ ਰੇਟ ਕਿੰਨਾ ਕਰਤਾ? ਖੜਾ ਲਾ, ਕੀ ਹਿਸਾਬ ਕਿਤਾਬ?
ਰੇਟ ਜੀ, ਰੇਟ ਬਹੱਤਰ ਹਜ਼ਾਰ ਜੀ, ਸੱਤਰ ਹਜ਼ਾਰ ਦੀ ਛੱਡ ਦਾਂਗੇ ਆਪਾਂ।
ਸੱਤਰ ਹਜ਼ਾਰ ਦੀ, ਗਰਮੀਆਂ ਦਾ ਤੋਹਫਾ।
ਹਾਂਜੀ ਹਾਂਜੀ, ਗਰਮੀਆਂ ਤੋਂ ਬਾਕੀ ਫੈਂਟ ਵਾਲੇ ਪਾਸਿਓਂ ਵੀ ਚੰਗੀ ਰਹੂਗੀ।
ਲੈ ਚੱਲ, ਠੀਕ ਹੈ, ਲੈ ਚੱਲ ਲੈ ਚੱਲ।
ਹਾਂਜੀ,
ਅੱਛਾ ਗੁਰਪ੍ਰੀਤ, ਹੁਣ ਜਿਵੇਂ ਦੂਜੇ ਨੰਬਰ ਦੇ ਉੱਤੇ ਆ ਗਈ ਤੇਰੀ ਆਹ ਜਰਸੀ।
ਜਰਸੀ ਜੀ ਅੱਜ ਤੜਕੇ ਸੂਈ ਹੈ ਜੀ।
ਅੱਛਾ, ਤੜਕੇ ਸੂਈ ਹੈ।
ਹਾਂਜੀ
ਠੀਕ ਹੈ, ਇੱਧਰ ਕਰੀ ਖੜੀ ਦਾ ਲੇਵਾ ਚੈੱਕ ਕਰਾਂਗੇ। ਇਹ ਮਾਰ ਧੱਕਾ ਇੱਧਰਲੇ ਪਾਸੇ ਆ ਲਓ, ਆਹ ਲੇਵਾ ਆ ਗਿਆ। ਅੱਛਾ, ਕੱਦ ਕਾਠ ਨੂੰ ਆਪਾਂ ਬਾਹਲੀ ਨਹੀਂ ਕਹਿ ਸਕਦੇ, ਠੀਕ ਹੈ, ਜਿੰਨਾ ਕ ਇਹਨਾਂ ਦਾ ਕੱਦ ਕਾਠ ਹੁੰਦਾ ਓਨੇ ਕੇ ਮਤਲਬ ਕੱਦ ਕਾਠ ਦੀ ਆ।
ਹਾਂਜੀ ਹਾਂਜੀ,
ਤੇ ਮੈਨੂੰ ਐਂ ਦੱਸ ਦੇ ਸੂਆ ਕਿੰਨਾ ਇਹ?
ਸੂਆ ਦੂਜਾ ਜੀ, ਅੱਜ ਸੂਈ ਆ।
ਅੱਜ ਹੀ ਸੂਈ ਹੈ।
ਜੇਰ ਪੈ ਗਈ ਜੀ, ਜੇਰ ਆਪਣੇ ਕੋਲੇ ਬੱਠਲ 'ਚ ਰੱਖੀ ਪਈ ਆ, ਫੋਟੋ ਲਾ ਦਾਂਗੇ ਆਪਾਂ।
ਠੀਕ ਹੈ, ਦਿਖਾਈ ਦੇਵਾਂਗੇ।
ਹਾਂਜੀ ਹਾਂਜੀ, ਬਾਕੀ ਚਵਾਈ ਵਾਲੇ ਪਾਸੋਂ ਦੇਖ ਲਓ ਤੁਸੀਂ, ਆਪਾਂ ਧਾਰਾਂ ਮਾਰ ਦਿੰਨੇ ਆ।
ਅੱਛਾ, ਕਿੰਨੇ ਕੁ ਦੁੱਧ ਵਾਲੀ? ਹਾਂ, ਅੱਛਾ,
ਦੇਖ ਲਓ ਤੁਸੀਂ, ਐਡੀ
ਇਹ ਬੌਲਾ ਹੀ ਆ ਇਹ ਤਾਂ ਹੈ।
ਬੌਲਾ ਹੀ ਹੈ ਜੀ, ਦੇਖੋ ਤੁਸੀਂ।
ਲੈ ਆ ਐਂ ਬਿਠਾ ਲਿਆ।
ਹਾਂਜੀ, ਐਂ ਬਿਠਾ ਲਿਆ ਜੀ।
ਠੀਕ ਹੈ, ਲੈ ਵੀ ਆਹ ਦੇ।
ਚਵਾਈ ਚੂਈ ਵਾਲੇ ਪਾਸੋਂ ਇੱਕ ਨੰਬਰ ਆ ਜੀ।
ਠੀਕ ਹੈ,
ਤੜਕੇ ਚਾਰ ਕੁ ਲੀਟਰ ਮੰਨ ਲਓ ਬੌਲਾ ਕੱਢਿਆ ਜੀ।
ਕਿੰਨੇ ਕ ਦੁੱਧ ਵਾਲੀ ਆਪਾਂ ਇਹਨੂੰ ਕਹਿ ਸਕਦੇ ਹਾਂ?
ਦੁੱਧ ਪੰਦਰਾਂ ਸੋਲਾਂ ਕਿਲੋ ਪਾ ਦਿਓ ਜੀ।
ਪੰਦਰਾਂ ਸੋਲਾਂ ਕਿਲੋ।
ਹਾਂਜੀ,
ਤੇ ਇਹਦਾ ਫਿਰ ਰੇਟ ਕੀ ਰਹੂਗਾ?
ਰੇਟ ਪੈਂਹਠ ਹਜ਼ਾਰ ਦੀ ਦੇ ਦਿਆਂਗੇ ਜੀ।
ਪੈਂਹਠ ਦੀ। ਲੈ ਚੱਲ ਲੈ ਚੱਲ।
ਹਾਂਜੀ,
ਇਹ ਆਹ ਦੇਖੋ ਤੁਸੀਂ ਇਧਰੋਂ ਲੇਵਾ ਜਿਹੜਾ ਆਪਾਂ ਲੋ ਵੀ ਆਹ ਦੇਖ ਲਓ ਤੁਸੀਂ, ਚੈੱਕ ਕਰ ਲਓ।
ਹਾਂ,
ਹੁਣ ਜਰਸੀ ਨਸਲ ਦੀ ਗਾਂ ਤੁਹਾਨੂੰ ਇਹ ਜਿਹੜੀ ਹੈਗੀ ਆ, ਹਾਈਟ ਕੰਨੀਓ ਛੋਟੀ ਤੋਂ ਛੋਟੀ ਮੰਨ ਕੇ ਚੱਲਿਓ ਤੁਸੀਂ, ਪੈਂਹਠ ਹਜ਼ਾਰ ਰੁਪਏ ਦੀ ਮਿਲੂਗੀ। ਲਿਆ ਕਰ ਇਹਦਾ ਮੂੰਹ ਦਿਖਾਈਏ ਇਹਦਾ।
ਇਹ ਇੱਧਰ ਕਰੀ। ਠੀਕ ਆ, ਆਹ ਦੇਖ ਲਓ, ਫੇਸ ਦੀ ਕੁਆਲਿਟੀ ਚੈੱਕ ਕਰ ਲਓ, ਥਣਾ ਥੁਣਾ ਦੀ ਵੀ ਓਕੇ ਆ ਜਮਾ। ਇਹ ਦੇਖ ਲਾ ਕਰਾਂ। ਅੱਛਾ, ਪੈਂਹਠ ਹਜ਼ਾਰ ਚੋਂ ਕੋਈ ਮਾਨਤਾਨ ਦੱਸ।
ਮੌਕੇ ਤੇ ਕਰ ਦਾਂਗੇ ਜੀ ਮਾਨਤਾ ਨਾਲ, ਹਜ਼ਾਰ ਰੁਪਈਆ ਛੋੜ ਕਰ ਦਾਂਗੇ ਜੀ।
ਕੀ ਮਾਨਤਾਨ? ਠੀਕ ਹੈ। ਲਓ ਵੀ ਆਹ ਜਿਹੜੀ ਹੈਗੀ ਹੈ ਚੌਂਹਠ ਹਜ਼ਾਰ ਰੁਪਏ ਦੀ ਜਰਸੀ ਮਿਲੂਗੀ ਤੁਹਾਨੂੰ, ਦੁੱਧ ਦੇ ਦੂਗੀ ਪੰਦਰਾਂ ਕਿਲੋ। ਸਾਹਮਣੇ ਆ ਤੁਹਾਡੇ ਕਿੱਡੀ ਕੁ ਹਾਈਟ ਹੈ। ਲੈ ਚੱਲ ਕਰਾਂ ਅੰਦਰ ਚੱਲ ਕਰਾਂ। ਵੀ ਤੇ ਜਿਵੇਂ ਹੁਣ ਆਪਣੀ ਆ ਆ ਗਈ ਵਹਿੜ, ਇਹ ਆ ਗਈ ਤੋਕੜ, ਕੈ ਮਹੀਨਿਆਂ ਦੀ?
ਇਹ ਤੋਕੜ ਗੱਭਣ ਆ ਗਈ ਜੀ। ਇਹ ਪੌਣੇ ਕੁ ਚਾਰ ਮਹੀਨੇ ਦੀ ਗੱਭਣ ਹੋਊਗੀ ਜੀ, ਸਾਢੇ ਤਿੰਨ ਦੀ ਮੰਨ ਲਓ ਭਲਾਂ ਦੀ, ਤੇ ਦੁੱਧ ਨੌ ਕਿੱਲੋ ਹੋਊਗਾ।
ਅੱਛਾ ਠੀਕ ਹੈ, ਨੌ ਕਿਲੋ ਹੋਊਗਾ ਕਿ ਹੈਗਾ
ਹੈਗਾ ਜੀ, ਕੰਡੇ ਤੇ ਮਿਣ ਕੇ ਲੈ ਜੀ।
ਨੌ ਕਿਲੋ?
ਹਾਂਜੀ,
ਤਿੰਨ ਮਹੀਨਿਆਂ ਦੀ ਕਿੰਨੀ ਦੀ?
ਇਹ ਸਾਢੇ ਤਿੰਨ ਮਹੀਨੇ ਦੀ ਮੰਨ ਲਓ ਜੀ, ਊਂ ਤਾਂ ਪੌਣੇ ਕੁ ਚਾਰਾਂ ਦੀ ਆ, ਪਰ ਸਾਢੇ ਤਿੰਨ ਮਹੀਨੇ ਦੀ ਮੰਨ ਕੇ ਚੱਲੇ।
ਸਾਢੇ ਤਿੰਨ ਮਹੀਨੇ ਦੀ। ਠੀਕ ਹੈ, ਖੋਲ ਫਿਰ ਕਰਾਂ ਇਹਨੂੰ ਵੀ ਆਪਾਂ ਖੜੀ ਦਾ ਲੇਵਾ ਚ।
ਹਾਂਜੀ,
ਇਹ ਕਿੱਦਾਂ ਆਈ ਉਹ ਮੈਨੂੰ ਤਾਂ ਹੈ।
ਇਹ ਹੁਣੇ ਹੀ ਆਈ ਹੈ ਜੀ, ਹੁਣੇ ਹੀ ਲਿਆਂਦੀ ਆ ਇਹ, ਪਾਸ ਕਰਕੇ ਦੋ ਘੰਟੇ ਹੀ ਹੋਇਆ ਜੀ ਲਿਆਂਦੀ।
ਅੱਛਾ, ਇਹ ਆਹ ਦੇਖ ਲਓ ਮਿੱਤਰੋ, ਡੱਬ ਖੜੱਬੀ ਵਹਿੜ, ਲੇਵੇ ਵਾਲੇ ਪਾਸੋਂ ਜਮਾ ਓਕੇ ਆ। ਤੇ ਆਹ ਤੁਹਾਨੂੰ ਮਿਲੂਗੀ ਰੇਟ ਕੰਨੀਓ ਦੱਸ ਦੇ ਹੁਣ ਮੈਨੂੰ।
ਮੁੱਲ ਪੰਤਾਲੀ ਹਜ਼ਾਰ ਜੀ ਤੇ ਬਿਆਲੀ ਹਜ਼ਾਰ ਦੀ ਦੇ ਦਿਆਂਗੇ ਇਹ।
ਬਿਆਲੀ ਦੀ।
ਹਾਂਜੀ,
ਲੈ ਵੀ ਇਹਦੇ ਥੱਲੇ ਨੌ ਕਿਲੋ ਦੁੱਧ ਤਿਆਰ ਆ ਤੇ ਬਿਆਲੀ ਹਜ਼ਾਰ ਰੁਪਏ ਦੀ ਮਿਲੂਗੀ। ਤਿੰਨ ਮਹੀਨਿਆਂ ਦੀ ਆ ਗਈ ਇਹ, ਸਾਢੇ ਤਿੰਨ ਮਹੀਨਿਆਂ ਦੀ ਗੱਭਣ।
ਸਾਢੇ ਸਾਢੇ ਤਿੰਨ ਮਹੀਨਿਆਂ ਦੀ ਗੱਭਣ ਜੀ,
ਹਾਂ, ਲਿਆ ਕਰ ਇਹਦਾ ਮੂੰਹ ਦਿਖਾ। ਇਹ ਇੱਧਰ ਚੱਲ, ਹੁਣ ਦੇਖ ਲਓ ਤੁਸੀਂ। ਠੀਕ ਹੈ।
ਨਹੀਂ ਤਾਂ ਪੈਂਹਠ ਹਜ਼ਾਰ ਦੀ ਵੈੜ ਸੀ ਜੀ, ਸਿੰਗ ਨਾ ਹੁੰਦੇ।
ਅੱਛਾ, ਨਹੀਂ ਹੈ ਬਰੀਡ ਕੰਨੀਓ ਠੀਕ ਲੱਗਦੀ ਮੈਨੂੰ।
ਹਾਂਜੀ, ਹਾਂ, ਬਰੀਡ ਕਰਨ ਨੂੰ ਓਕੇ ਆ ਜੀ, ਇਕੱਲੇ ਸਿੰਗਾਂ ਦਾ ਉਹ।
ਠੀਕ ਹੈ, ਬਿਆਲੀ ਹਜ਼ਾਰ ਦੀ ਹੈ।
ਹਾਂਜੀ,
ਲੈ ਚੱਲ, ਤੇ ਦੁੱਧ ਨੌ ਕਿਲੋ ਹੋਊਗਾ।
ਦੁੱਧ ਨੌ ਕਿਲੋ ਕੰਡੇ ਤੇ ਮਿਣ ਕੇ ਲੈ ਜਾਣ ਜੀ, ਭੂਰ ਸ਼ਰਲੇ ਦੀ ਆਪਣੀ ਗਾਰੰਟੀ ਹੋਊਗੀ ਘਰ ਤਿੱਕਰ ਦੀ।
ਚੱਲ ਫਿਰ ਠੀਕ ਹੈ, ਠੀਕ ਹੈ। ਅੱਛਾ ਬਾਈ ਗੁਰਪ੍ਰੀਤ, ਹੁਣ ਨੰਬਰ ਬੋਲ ਦੇ, ਨੰਬਰ ਕਿਹੜਾ ਚੱਲਦਾ?
ਨੰਬਰ ਆਪਣਾ ਚੁਰਾਨਵੇਂ ਸੱਤ ਸੌ ਚੁਰਾਸੀ ਪਚਵੰਜਾ ਤਿੰਨ ਸੌ ਦੋ ਜੀ, ਇਹ ਨੰਬਰ ਆ ਜੀ, ਪੁਰਾਣਾ ਨੰਬਰ ਹੀ ਆਪਣਾ।
ਹਾਂ ਠੀਕ ਹੈ, ਇਹ ਨੰਬਰ ਆ ਗਿਆ। ਓਕੇ, ਬਹੁਤ ਬਹੁਤ ਧੰਨਵਾਦ ਤੇਰਾ,
ਹਾਂਜੀ, ਤੁਹਾਡਾ ਵੀ ਧੰਨਵਾਦ ਜੀ,
ਨਵੇਂ ਫਾਰਮ ਦੀਆਂ ਤੈਨੂੰ ਵਧਾਈਆਂ।
ਸਾਰਿਆਂ ਨੂੰ ਵਧਾਈਆਂ ਜੀ।
ਠੀਕ ਹੈ, ਕਿਉਂਕਿ ਬੰਦਾ ਜਿੰਨੀ ਕੁ ਮਿਹਨਤ ਕਰਦਾ ਤੇ ਉਹ ਕਿਵੇਂ ਵੀ ਹੋਵੇ, ਮਿਹਨਤ ਦਾ ਕੋਈ ਡਰ ਨਹੀਂ।
ਹਾਂਜੀ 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 ਹਾਂਜੀ।
ਠੀਕ ਹੈ ਨਾ ਗੱਲ? ਤੇ ਲੋ ਵੀ ਮਿੱਤਰੋ, ਜੇ ਗੱਲ ਕਰ ਲਈਏ ਹੁਣ ਇਸ ਗਿਰ ਨਸਲ ਦੀ ਗਾਂ, ਬਾਕੀ ਜਰਸੀ ਤੇ ਇੱਕ ਤੋਕੜ ਆ ਗਈ ਹਨਾ, ਇਹ ਕਿਵੇਂ ਲੱਗੇ ਪਸ਼ੂ? ਜਿੰਨੇ ਭਰਾ ਵੀਡੀਓ ਨੂੰ ਸ਼ੇਅਰ ਕਰਦੇ ਹੁੰਦੇ ਨਾ, ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਦੇ ਆ ਮਿੱਤਰੋ। ਪਰ ਇੱਥੇ ਆ ਕੇ ਜਿਹੜੀ ਆਪਦੀ ਤਸੱਲੀ ਕਰਨੀ ਹੈ ਨਾ, ਉਹ ਤੁਹਾਡਾ ਕੰਮ ਆ। ਇੱਥੇ ਆਓ, ਗੱਭਣ ਗਾਂ ਦੀ ਥਣ ਖਿੱਚ ਕੇ ਤਸੱਲੀ ਕਰੋ, ਸੂਈ ਗਾਂ ਦੀ ਜਿਹੜੀ ਹੈਗੀ ਹੈ ਨਾ ਤਸੱਲੀ, ਉਹ ਦੋ ਡੰਗ ਦੀ ਚਵਾਈ ਤੇ ਆਹ ਕਰਮ ਵਾਲੀ ਤੁਹਾਡੇ ਸਾਹਮਣੇ ਆ। ਧੰਨਵਾਦ ਸਾਰੇ ਭਰਾਵਾਂ।